ਅਜਨਾਲਾ ਦੇ ਇਸ ਜਵਾਨ ਨੇ ਸ਼ਹਾਦਤ ਦਾ ਜਾਮ ਪੀ ਲਿਆ। ਜੰਮੂ ਕਸ਼ਮੀਰ ਦੇ ਵਿੱਚ ਤੈਨਾਤ ਫੌਜੀ ਜਵਾਨ ਸੁਖਪ੍ਰੀਤ ਸਿੰਘ ਦੀ ਅਚਨਚੇਤ ਦਿਲ ਦਾ ਦੌਰਾ ਪੈਣ ਕਾਰਨ ਬੀਤੀ ਰਾਤ ਮੌਤ ਹੋ ਗਈ। ਕਾਬਲੇ ਗੌਰ ਹੈ ਕਿ ਫੌਜ 'ਚ ਭਰਤੀ ਹੋਣ ਪਿੱਛੋਂ ਪਿਛਲੇ 5 ਸਾਲਾਂ ਤੋਂ ਜੰਮੂ ਕਸ਼ਮੀਰ 'ਚ ਡਿਊਟੀ ਤੇ ਤੈਨਾਤ ਸਨ ਤੇ ਅੱਜ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਪਹੁੰਚੀ, ਜਿੱਥੇ ਉਹਨਾਂ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਮੇਤ ਹੋਰ ਆਗੂ ਵੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਸੁਖਪ੍ਰੀਤ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਉਹਨਾਂ ਨੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਨੂੰ ਸਲਾਮੀ ਵੀ ਦਿੱਤੀ। ਇਸ ਮੌਕੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅਜਨਾਲਾ ਦਾ ਰਹਿਣ ਵਾਲਾ ਇਹ ਜਵਾਨ ਜੋ ਹੁਣ ਸ਼ਹੀਦ ਹੋ ਗਿਆ ਹੈ, Punjab ਸਰਕਾਰ ਇਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ।
ਬੜੇ ਦੁਖਦਾਈ ਟਾਈਮ ਦੇ ਉੱਤੇ ਅਜਨਾਲਾ ਦੇ ਪਿੰਡ ਨੰਗਲ ਦੇ ਵਿੱਚ ਖੜੇ ਆ, ਕਬਰਾਂ ਦੇ ਵਿੱਚ। ਹੁਣੇ ਹੀ ਸਾਡੇ ਬਹੁਤ ਫੌਜੀ ਜਵਾਨ ਸ਼ਹੀਦ ਸੁਖਪ੍ਰੀਤ ਸਿੰਘ ਜੀ ਦੀ ਅੰਤਮ ਸੰਸਕਾਰ ਦੇ ਮੌਕੇ ਤੇ ਆਏ, ਬਹੁਤ ਹੀ ਦੁੱਖ ਹੋਇਆ। ਔਰ ਸੁਖਪ੍ਰੀਤ ਆਪਣੇ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀਗਾ। ਉਹਦੇ ਵੀ ਬੜੀ ਕਈ ਵਾਰ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਸੁਖਪ੍ਰੀਤ ਦੇ ਡੈਡੀ ਸਰਦਾਰ ਰਣਜੀਤ ਸਿੰਘ, ਉਹ ਵੀ ਫੌਜ ਦੇ ਵਿੱਚ ਸੀਗੇ ਔਰ ਇਹਨਾਂ ਦੇ ਦਾਦਾ ਜੀ ਵੀ ਫੌਜ ਦੇ ਵਿੱਚ ਸੀ। ਤੀਜੀ ਪੀੜ੍ਹੀ ਸੀਗੀ, ਬਟ ਜਿੱਦਾਂ ਉਹਨਾਂ ਦਾ ਦੇਹਾਂਤ ਹੋਇਆ, ਜਿੱਦਾਂ ਆਪਾਂ ਨੂੰ ਵਿਛੋੜਾ ਦੇ ਕੇ ਗਏ, ਇਹ ਬਹੁਤ ਦੁਖਦਾਈ, ਮਤਲਬ ਆਪਾਂ ਸਾਰਿਆਂ ਨੂੰ, ਮਾਪਿਆਂ ਲਈ ਤਾਂ ਹੈ ਹੀ ਹੈ, ਇਕੱਲਾ ਇਕੱਲਾ ਪੁੱਤ ਸੀ ਉਹਨਾਂ ਦਾ, ਪਰ ਸਭ ਲਈ, ਆਪਣੇ ਇਲਾਕੇ ਲਈ, Punjab ਲਈ, ਉਹ ਦੇਸ਼ ਦੇ ਲਈ ਸ਼ਹੀਦ ਹੋਇਆ। ਬਾਰਡਰ ਦੇ ਉੱਤੇ ਡਿਊਟੀ ਦੌਰਾਨ ਹਾਰਟ ਅਟੈਕ ਹੋਇਆ ਉਹਨੂੰ। ਸੋ ਮੈਂ Punjab ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਫਸੋਸ ਕਰਨ ਆਇਆ ਪਰਿਵਾਰ ਦੇ ਨਾਲ, ਔਰ ਨਾਲ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣ ਆਇਆ ਕਿ ਜਦੋਂ ਫੌਜ ਆਪਣਾ ਪੇਪਰ ਵਰਕ ਕਰ ਲੂਗੀ ਸਾਰਾ, ਤੇ Punjab ਸਰਕਾਰ ਜਿਹੜੀ ਸ਼ਹੀਦਾਂ ਦਾ ਜੋ ਮਾਨ ਸਨਮਾਨ ਕਰਦੀ ਹੈ, ਜੋ ਪਰਿਵਾਰ ਦੀ ਮਦਦ ਕਰਦੀ ਹੈ, ਉਹ ਅਸੀਂ ਮਦਦ ਕਰਾਂਗੇ। ਮਤਲਬ ਅਸੀਂ ਹਰ ਤਰ੍ਹਾਂ ਦੀ ਮਦਦ ਕਰਾਂਗੇ ਜੋ ਵੀ ਸਰਕਾਰ ਦੀ ਬਣਦੀ ਹੈ। ਬਸ 2-4 ਦਿਨ ਚ, 10 ਦਿਨ ਚ ਇਹਨਾਂ ਦਾ ਪੇਪਰ ਵਰਕ ਹੋ ਜਾਣਾ, ਉਹ ਤੋਂ ਬਾਅਦ ਫਿਰ ਅਸੀਂ ਮਤਲਬ ਸਰਕਾਰ ਵੱਲੋਂ, Punjab ਸਰਕਾਰ ਵੱਲੋਂ ਹਰ ਤਰ੍ਹਾਂ ਦੀ ਮਦਦ ਕਰਾਂਗੇ।
ਇਸ ਮੌਕੇ ਸ਼ਹੀਦ ਜਵਾਨ ਸੁਖਪ੍ਰੀਤ ਸਿੰਘ ਦੇ ਚਾਚਾ ਨੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਸਾਡਾ ਪੁੱਤ ਬਹੁਤ ਹੋਣਹਾਰ ਸੀ ਤੇ ਅਕਸਰ ਹੀ ਕਹਿੰਦਾ ਸੀ ਕਿ ਉਹ ਦੇਸ਼ ਦੇ ਲਈ ਸ਼ਹੀਦ ਹੋਵੇਗਾ।
13 ਸਾਲ ਉਹਨਾਂ ਨੌਕਰੀ ਕੀਤੀ ਤੇ ਬਹੁਤ ਹੀ ਹੋਣਹਾਰ, ਮੇਰਾ ਬਹੁਤ ਪਿਆਰ ਸੀ ਉਹਦੇ ਨਾਲ। ਛੋਟਾ ਇੱਕ ਬੱਚਾ 5 ਸਾਲ ਦਾ।
ਟਾਈਮ ਹੋ ਸ਼ਹੀਦ ਹੋ ਗਿਆ ਬਾਰਡਰ ਤੇ ਕਾਇਮ ਹੋ।
ਬਾਰਡਰ ਤੇ ਸ਼ਹੀਦ ਹੋ ਗਿਆ। ਸਾਨੂੰ ਉੱਥੇ ਨਾ ਲਿਆ ਸਾਡੇ। ਉਹਨਾਂ ਕਹਿਣਾ ਇਹੋ ਵੀ ਮੈਂ ਚਾਚਾ ਡੱਬੇ ਤੇ ਆਉਣਾ, ਲੜ ਕੇ ਸ਼ਹੀਦ ਹੋਣਾ। ਇਹ ਤੋਂ ਪਹਿਲਾਂ ਹੁਣੇ ਹੀ ਉਹ ਚਾਈਨਾ ਬਾਰਡਰ ਤੋਂ ਪੋਸਟਿੰਗ ਕੱਟ ਕੇ ਇੱਕ ਸਾਲ ਹੋਇਆ ਆਪਣੇ ਸਾਂਬੇ ਆਇਆ ਸੀ। ਸਾਂਬੇ ਡਿਊਟੀ ਦਾ ਉਹਨਾਂ ਨੂੰ ਅਟੈਕ ਹੋ ਗਿਆ, ਮਿਲਟਰੀ ਹਸਪੀਟਲ ਲੈ ਗਏ, ਉੱਥੇ ਉਹਨਾਂ ਦੀ ਡੈਥ ਹੋ ਗਈ। ਤੇ ਕੁਛ ਨਹੀਂ ਮੈਂ ਕਿਹਾ ਇਸ ਤੋਂ ਬਾਅਦ।